ਮਾਸਟਰ ਤੇਲੂ ਰਾਮ ਜੀ ਦੀ ਧਰਮ ਪਤਨੀ ਸਵਰਗੀ ਮਾਤਾ ਮਨਜੀਤ ਕੌਰ ਸੰਪੂਰਨ ਜੀ ਦੀ ਨਿੱਘੀ ਯਾਦ ਵਿੱਚ ਛੇਵਾਂ ਵਣ ਮਹਾਉਤਸਵ ਮਨਾਇਆ ਗਿਆ। ਇਸ ਦੌਰਾਨ ਸਵਾਮੀ ਗੰਗਾਨੰਦ ਜੀ ਭੂਰੀ ਵਾਲੇ ਸੇਵਾ ਸੰਮਤੀ ਮਾਛੀਵਾੜਾ ਸਾਹਿਬ ਤੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਤ੍ਰਿਵੇਣੀ ਦੇ ਰੂਪ ਵਿੱਚ ਬੂਟੇ ਲਗਾਏ ਤੇ ਵੰਡੇ। ਇਸ ਮੌਕੇ ਤੇ ਬੱਬੂ ਕੋਹਾੜਾ ਨੇ ਕਿਹਾ ਕਿ ਮਾਤਾ ਮਨਜੀਤ ਕੌਰ ਜੀ ਦੀ ਯਾਦ ਵਿੱਚ ਕਰੀਬ ਇੱਕ ਹਜ਼ਾਰ ਬੂਟੇ ਵੰਡੇ ਗਏ, ਜਿਸ ਵਿੱਚ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਰਿਹਾ। ਇਸ ਮੌਕੇ ਤੇ ਹਲਕਾ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਪਹੁੰਚੇ। ਆਓ ਵੇਖਦੇ ਹਾਂ ਸਾਡੇ ਚੈਨਲ ਦੀ ਇੱਕ ਰਿਪੋਰਟ।
ਅੱਜ ਮਾਸਟਰ ਤੇਲੂ ਰਾਮ ਕੋਹਾੜਾ ਅਤੇ ਉਹਨਾਂ ਦੇ ਬੇਟਾ ਬੱਬੂ ਜੀ ਵੱਲੋਂ ਵਣ ਮਹਾਂਵਣ ਉਤਸਵ ਧੂਮ ਧਾਮ ਦੇ ਨਾਲ ਮਨਾਇਆ ਗਿਆ ਹੈ। ਉਤਸਵ ਦਾ ਅਰਥ ਹੈ ਉਤਕ੍ਰਿਸ਼ਟ, ਮੈਨੇ ਉੱਤਮ ਜੱਗ। ਗੀਤਾ ਵਿੱਚ ਕ੍ਰਿਸ਼ਨ ਭਗਵਾਨ ਨੇ ਕਥਨ ਕੀਤਾ ਹੈ, ਬ੍ਰਿਸ਼ਟੀ ਮੈਨੇ ਵਰਖਾ, ਜੱਗ ਕਰਨ ਦੇ ਨਾਲ ਹੀ ਵਰਖਾ ਹੋਵੇਗੀ। ਇਹ ਵੱਡਾ ਜੱਗ ਆ, ਜੇ ਦਰਖਤ ਆਪਾਂ ਲਾਵਾਂਗੇ, ਜਿੱਥੇ ਵੀ ਜੰਗਲ ਹੋਵੇਗਾ, ਵਣ ਹੋਵੇਗਾ। ਕਮਲ ਮੈਨੇ ਵਣ, ਵਣ ਮੈਨੇ ਹੁੰਦਾ ਪਾਣੀ ਹੁੰਦਾ, ਜਲ ਹੁੰਦਾ। ਜਿੱਥੇ ਦਰਖਤ ਹੋਣਗੇ ਉੱਥੇ ਆਪਣੇ ਆਪ ਹੀ ਵਰਖਾ ਪਵੇਗੀ। ਅਗਰ ਬਰਫਾ ਵਰਖਾ ਪੈਂਦੀ ਹੈ ਤਾਂ ਸਾਡਾ ਵਾਤਾਵਰਨ ਵੀ ਸ਼ੁੱਧ ਹੁੰਦਾ ਹੈ। ਜਿਉਂ-ਜਿਉਂ ਵਰਖਾ ਹੁੰਦੀ ਹੈ, ਥੱਲੇ ਵਾਲਾ ਪਾਣੀ ਉੱਪਰ ਜਾਂਦਾ, ਉੱਪਰ ਵਾਲਾ ਥੱਲੇ ਜਾਂਦਾ ਹੈ, ਤਾਂ ਇਹਦੇ ਵਾਤਾਵਰਨ ਸ਼ੁੱਧ ਰਹੇਗਾ ਅਤੇ ਇਹਦੇ ਨਾਲ ਸਾਡੀਆਂ ਫਸਲਾਂ ਵੀ ਠੀਕ ਹੋਣਗੀਆਂ। ਕਈ ਪ੍ਰਕਾਰ ਦੀਆਂ ਬਿਮਾਰੀਆਂ ਤੋਂ ਅਸੀਂ ਬਚੇ ਰਹਾਂਗੇ। ਇਹ ਕਰਕੇ ਮੈਂ ਬੇਨਤੀ ਕਰਾਂਗਾ ਵੀ ਇਹ ਜਿਹੜਾ ਜੱਗ ਹੈ, ਇਹ ਜੱਗ ਸਾਨੂੰ ਨਿਰੰਤਰ ਕਰਦੇ ਰਹਿਣਾ ਚਾਹੀਦਾ ਹੈ। ਅੱਜ ਜਿਹੜੇ ਲੋਕ ਹਨ ਬਹੁਤ ਉਦਾਸ ਹਨ। ਉਦਾਸ ਇਸ ਕਰਕੇ ਹਨ ਕਿਉਂਕਿ ਉਦਾਸੀ ਦੇ ਨਾਲ ਚਿੰਤਤ ਵੀ ਹਨ, ਕਿਉਂਕਿ ਨਿਰੰਤਰ ਹੀ ਬਿਮਾਰੀਆਂ ਜਿਹੜੀਆਂ ਹਨ ਵੱਧਦੀਆਂ ਜਾ ਰਹੀਆਂ ਹਨ। ਬਿਮਾਰੀਆਂ ਇਸ ਕਰਕੇ ਵੱਧਦੀਆਂ ਜਾ ਰਹੀਆਂ ਹਨ ਕਿ ਆਕਸੀਜਨ ਦੀ ਜਿਹੜੀ ਮਾਤਰਾ ਘਟਦੀ ਜਾ ਰਹੀ ਹੈ। ਅਗਰ ਸਾਨੂੰ ਆਕਸੀਜਨ ਪੂਰੀ ਮਿਲੇਗੀ ਤਾਂ ਸਾਨੂੰ ਕਈ ਪ੍ਰਕਾਰ ਦੇ ਜਿਹੜੇ ਰੋਗ ਹਨ, ਉਹਨਾਂ ਰੋਗਾਂ ਤੋਂ ਅਸੀਂ ਮੁਕਤ ਹੋ ਜਾਵਾਂਗੇ।
ਇਹਨਾਂ ਵਣਾਂ ਦੀ, ਦਰੱਖਤਾਂ ਦੀ, ਜੰਗਲਾਂ ਦੀ ਸਾਨੂੰ ਦੇਖ ਸੰਭਾਲ ਕਰਨੀ ਚਾਹੀਦੀ ਹੈ ਅਤੇ ਜਿੱਥੇ ਲਗਾਉਂਦੇ ਹੋ ਉੱਥੇ ਸਾਨੂੰ ਜਲ ਵੀ ਪਾਉਣਾ ਚਾਹੀਦਾ ਹੈ। ਇਹਦਾ ਸਾਨੂੰ ਲਾਭ ਹੀ ਲਾਭ ਹੋਵੇਗਾ, ਲਾਭ ਹੀ ਲਾਭ ਹੋਵੇਗਾ। ਗਰਮੀ ਤੋਂ ਬਚਾਂਗੇ ਅਤੇ ਬਿਮਾਰੀਆਂ ਤੋਂ ਬਚਾਂਗੇ। ਅੱਜ ਜਿਤਨੀ ਗਰਮੀ ਪੈ ਰਹੀ ਹੈ, ਇਹ ਜਿਤਨੇ ਬੁਖਾਰ ਚੜ੍ਹ ਰਹੇ ਗਰਮੀ ਦੇ ਕਾਰਨ ਹੀ ਚੜ੍ਹ ਰਹੇ ਹਨ। ਅਗਰ ਗਰਮੀ ਘੱਟ ਜਾਵੇਗੀ, ਕੋਈ ਬੁਖਾਰ ਨਹੀਂ ਚੜ੍ਹੇਗਾ। ਕਿੰਨੀਆਂ ਹੀ ਬਿਮਾਰੀ ਤੋਂ ਮੁਕਤ ਹੋ ਜਾਵਾਂਗੇ। ਲੱਖਾਂ ਕਰੋੜਾਂ ਜਿਹੜਾ ਸਾਡਾ ਖਰਚਾ ਹੁੰਦਾ ਬਿਮਾਰੀਆਂ ਤੋਂ, ਉਹ ਤੋਂ ਬਚੇ ਰਹਾਂਗੇ। ਇਹਦੇ ਕਿੰਨੇ ਹੋਰ ਵੀ ਲਾਭ ਹਨ ਪਾਣੀ ਪਾਉਣ ਦੇ। ਮੈਂ ਇੱਥੇ ਆਪਣੀ ਬਾਣੀ ਨੂੰ ਵਿਰਾਮ ਦੇਵਾਂਗਾ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਹਾਂਜੀ ਸਰ, ਅੱਜ ਜਿਹੜਾ ਇਵੈਂਟ ਕਰਵਾਇਆ ਗਿਆ, ਇਸ ਮੌਕੇ ਤੇ ਬੂਟੇ ਵੰਡੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਇਹ ਲਗਭਗ ਇੱਕ ਹਜ਼ਾਰ ਦੇ ਕਰੀਬ ਅਸੀਂ ਬੂਟਾ ਲੈ ਕੇ ਆਂਦਾ ਸੀਗਾ। ਇਹ ਛੇਵਾਂ ਵਣ ਮਹਾਉਤਸਵ ਆ। ਮੇਰੇ ਮਾਤਾ ਮਨਜੀਤ ਕੌਰ ਜੀ ਦੀ ਯਾਦ ਵਿੱਚ ਅਸੀਂ ਹਰ ਸਾਲ ਇਹ ਵਣ ਮਹਾਉਤਸਵ ਮਨਾਉਂਦੇ ਹਾਂ। ਪਹਿਲਾਂ ਅਸੀਂ ਜੁਲਾਈ ਦੇ ਵਿੱਚ ਮਨ- ਮਨਾਉਂਦੇ ਸੀਗੇ ਤੇ ਇਸ ਵਾਰ ਨਾ ਗਰਮੀ ਬਹੁਤ ਜ਼ਿਆਦਾ ਪੈਣ ਕਰਕੇ ਇਹਨੂੰ ਥੋੜ੍ਹਾ ਜਿਹਾ ਲੇਟ ਕੀਤਾ ਤੇ ਹੁਣ ਰਾਤ ਦਾ ਮੀਂਹ ਵੀ ਵਧੀਆ ਪੈ ਗਿਆ ਤੇ ਹੁਣ ਬਾਰਿਸ਼ਾਂ ਸ਼ੁਰੂ ਹੋ ਗਈਆਂ। ਇਸ ਕਰਕੇ ਬੂਟੇ ਪਾਲਣੇ ਸੌਖੇ ਹੋ ਜਾਂਦੇ ਨੇ ਤੇ ਇਹਦਾ ਮੁੱਖ ਮੰਤਵ ਇਹੀ ਆ ਵੀ ਲੋਕ ਲੋਕ ਵੱਧ ਤੋਂ ਵੱਧ ਰੁੱਖ ਲਾਉਣ, ਵਾਤਾਵਰਨ ਦੀ ਸੰਭਾਲ ਰੱਖੀ ਜਾਵੇ। ਤੇ ਕਾਫੀ ਬੂਟਿਆਂ ਨੂੰ ਕੱਟ ਵੱਢ ਹੋ ਰਹੀ ਆ, ਅੱਗਾਂ ਲੱਗ ਰਹੀਆਂ ਨੇ ਤੇ ਬੇਨਤੀ ਆ ਲੋਕਾਂ ਨੂੰ ਵੀ ਰੁੱਖ ਮਨੁੱਖ ਦੀ ਜੀਵਨ ਰੇਖਾ ਹੈ।
ਅੱਜ ਇਸ ਮੌਕੇ ਤੇ ਮਹਾਰਾਜ ਵੀ ਪਹੁੰਚੇ ਨੇ, ਕਿਹੜੇ ਮਹਾਰਾਜ ਆਏ ਨੇ ਤੇ ਕਿਸ ਤਰ੍ਹਾਂ ਦਾ?
ਹਾਂਜੀ, ਸਵਾਮੀ ਸ਼ੰਕਰਾਨੰਦ ਭੂਰੀ ਵਾਲੇ ਸਾਨੂੰ ਸਮੇਂ-ਸਮੇਂ ਦੇ ਉੱਤੇ ਰੁੱਖਾਂ ਬਾਰੇ, ਸਮਾਜ ਵਿੱਚ ਆਈਆਂ ਗਿਰਾਵਟਾਂ ਬਾਰੇ ਸਮੇਂ-ਸਮੇਂ ਤੇ ਸੇਧ ਦਿੰਦੇ ਰਹਿੰਦੇ ਨੇ। ਹੁਣ ਉਹ ਦੋ ਕਿੱਲੇ ਦੇ ਵਿੱਚ ਵਣ ਲਾਇਆ ਉਹਨਾਂ ਨੇ ਦੋ ਸਾਲ ਤੋਂ, ਉਹ ਵਣ ਕਾਫੀ ਜੰਗਲ ਵੱਡਾ ਹੋ ਗਿਆ। ਘੱਟ ਤੋਂ ਘੱਟ ਜੇ ਉਹ ਜੰਗਲ ਦੇ ਵਿੱਚ ਚਲੇ ਪੰਜ ਬਾਹਰ ਬਾਹਰ ਦਾ ਤੇ ਜੰਗਲ ਦਾ ਪੰਜ ਡਿਗਰੀ, ਚਾਰ ਤੋਂ ਪੰਜ ਡਿਗਰੀ ਦੇ ਟੈਂਪਰੇਚਰ ਦਾ ਫਰਕ ਪੈਂਦਾ ਵਾ। ਤੇ ਇਸ ਕਰਕੇ ਰੁੱਖ ਵੱਧ ਤੋਂ ਵੱਧ ਲਾਏ ਜਾਣ ਇਹ ਤਾਂ ਕਿ ਸਾਨੂੰ ਆਕਸੀਜਨ ਮਿਲੇ, ਬਿਮਾਰੀਆਂ ਘੱਟ ਲੱਗਣ। ਰੁੱਖ ਤੇ ਮਨੁੱਖ ਦਾ ਮੈਨੂੰ ਲੱਗਦਾ ਸਭ ਤੋਂ ਪੁਰਾਣਾ ਰਿਸ਼ਤਾ ਰੁੱਖ ਤੇ ਮਨੁੱਖ ਦਾ ਹੀ ਹੈ।
ਕਿਹੜੇ ਕਿਹੜੇ ਅੱਜ ਮਤਲਬ ਕਿਸ ਤਰ੍ਹਾਂ ਦੇ ਵੰਡੇ ਗਏ?
ਅੱਜ ਘੱਟ ਤੋਂ ਘੱਟ ਵੀਹ ਕਿਸਮ ਦੇ ਬੂਟੇ ਅਸੀਂ ਲੈ ਕੇ ਆਏ ਹਾਂ। ਇਹ ਤੁਹਾਡੇ ਸਾਹਮਣੇ ਲੋਕ ਲਿਜਾ ਰਹੇ ਨੇ ਇੱਥੋਂ ਤੇ ਇਹ ਲੋਕ ਸਾਡੇ ਨਾਲ ਜਿਹੜੇ ਹੁਣ ਆਏ ਨੇ, ਇਹ ਛੇ ਸਾਲ ਤੋਂ ਲਗਾਤਾਰ ਜੁੜੇ ਹੋਏ ਨੇ। ਇਹ ਇਹ ਰੁੱਖਾਂ ਨੂੰ ਲਗਾਉਂਦੇ ਵੀ ਨੇ ਤੇ ਉਹਨਾਂ ਨੂੰ ਪਾਲਦੇ ਵੀ ਨੇ। ਧੰਨਵਾਦ।
ਅੱਜ ਕੋਹਾੜਾ ਦੇ ਵਿੱਚ ਸਾਡੇ ਬੇਲੂ ਰਾਮ ਜੀ ਔਰ ਬੱਬੂ ਕੋਹਾੜਾ ਜੀ ਦੇ ਬੱਬੂ ਕੋਹਾੜਾ ਜੀ ਦੇ ਮਾਤਾ ਮਨਜੀਤ ਕੌਰ ਜੀ ਦੀ ਯਾਦ 'ਚ ਹਰ ਸਾਲ ਵਣ ਉਤਸਵ ਮਨਾਇਆ ਜਾਂਦਾ। ਸੋ ਹਜ਼ਾਰਾਂ ਹੀ ਬੂਟੇ ਕੋਹਾੜਾ ਦੇ ਨਾਲ ਲੱਗਦੇ ਪਿੰਡਾਂ 'ਚ ਵੀ ਵੰਡੇ ਜਾਂਦੇ ਆ। ਸੋ ਬਹੁਤ ਭਾਗਾਂ ਵਾਲਾ ਸਮਝੂਗਾ ਮੈਂ ਵੀ ਇੱਥੇ ਹਾਜ਼ਰੀ ਭਰਦਾ ਹਰ ਸਾਲ, ਕਿਉਂਕਿ ਜਦੋਂ ਦਰਖਤ ਹੋਣਗੇ, ਵੱਧ ਤੋਂ ਵੱਧ ਵਧੀਆ ਤਾਜ਼ਾ ਹਵਾ ਆਊਗੀ, ਸਾਹ ਵਧੀਆ ਮਿਲੂਗਾ, ਬਰਸਾਤ ਤਾਂ ਹੀ ਹੋਊਗੀ ਜੇ ਵੱਧ ਤੋਂ ਵੱਧ ਦਰਖਤ ਲੱਗਣਗੇ। ਤੁਹਾਡੇ ਜ਼ਰੀਏ ਮੈਂ ਸਾਰੇ ਆਪਣੇ ਹਲਕੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਹ ਮਹੀਨਾ ਵੱਧ ਤੋਂ ਵੱਧ ਇੱਕ ਇੱਕ ਜੇ ਬੱਚੇ ਇੱਕ ਪਰਿਵਾਰ ਦੇ ਪੰਜ ਜੀ ਆ ਤਾਂ ਦਸ ਬੂਟੇ ਵੀ ਲਾਉਣਗੇ ਤਾਂ ਲੱਖਾਂ ਬੂਟਾ ਆਪਣੇ ਹਲਕਾ ਸਾਹਨੇਵਾਲ 'ਚ ਲੱਗ ਜਾਂਦਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਬੂਟੇ ਲਗਾਈਏ ਤਾਂ ਜੋ ਆਉਣ ਵਾਲਾ ਜਿਹੜਾ ਭਵਿੱਖ ਆ ਬੱਚਿਆਂ ਦਾ ਉਹ ਵਧੀਆ ਬਣਾ ਸਕੀਏ, ਪਾਣੀ ਧਰਤੀ ਦੇ ਥੱਲੇ ਜਾ ਰਿਹਾ ਉਹਨੂੰ ਬਚਾ ਸਕੀਏ ਤੇ ਹਵਾ ਵਧੀਆ ਲੈ ਸਕੀਏ। ਸੋ ਇਹੀ ਮੇਰੀ ਬੇਨਤੀ ਹੈ। ਤੇ ਬਿਮਾਰੀਆਂ ਤੋਂ
ਸਾਹਨੇਵਾਲ 'ਚ ਕੋਈ ਨਵਾਂ ਜੰਗਲ ਲਾਇਆ ਜਾਊਗਾ ਜਿਸ ਤਰ੍ਹਾਂ ਹਲਕਾ?
ਬਹੁਤ ਜਲਦੀ ਇਸ ਬਹੁਤ ਜਲਦੀ ਉਪਰਾਲਾ ਕਰ ਰਹੇ ਹਾਂ ਆਪਾਂ। ਜੁਲਾਈ ਦੇ ਵਿੱਚ ਹੀ ਬਹੁਤ ਸਾਰੇ ਛੋਟੇ ਛੋਟੇ ਜੰਗਲ ਜਿਹੜੇ ਬਣਾ ਕੇ, ਵਧੀਆ ਬੂਟੇ ਲਾ ਕੇ, ਜਿੱਦਾਂ ਪੰਚਾਇਤ ਦੀਆਂ ਜਗ੍ਹਾ 'ਚ ਵੱਧ ਤੋਂ ਵੱਧ ਬੂਟੇ ਲਗਵਾ ਰਹੇ।
ਹਾਂਜੀ, ਮੈਂ ਚਰਨਜੀਤ ਸਿੰਘ ਢੰਡਾ ਜੀ, ਤੇ ਮੈਂ ਵਿਦੇਸ਼ ਦੇ ਵਿੱਚ ਰਹਿ ਕੇ ਵਾਪਸੀ ਕੀਤੀ ਹੈ ਪੰਜਾਬ ਦੀ, ਤੇ ਸਾਡੀ ਜਾਣ ਪਛਾਣ ਹੁਣ ਅੱਜ ਕੱਲ੍ਹ ਸਾਂਝਾ ਘਰ ਨਾਂ ਦੀ ਇੱਕ ਜਗ੍ਹਾ ਬਣੀ ਹੈ ਨੀਲੋਂ ਦੇ ਲਾਗੇ, ਜਿੱਥੇ ਅਸੀਂ ਖੁਦ ਵੀ ਬਹੁਤ ਜ਼ਿਆਦਾ ਦਰਖਤ ਲਾਏ ਨੇ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਦਰਖਤਾਂ ਦੀ ਕੰਪਨੀ ਕੀ ਹੁੰਦੀ ਹੈ, ਉਹਨਾਂ ਦੇ ਨਾਲ ਰਹਿਣਾ ਕਿਹੋ ਜਿਹੀ ਜ਼ਿੰਦਗੀ ਹੁੰਦੀ ਹੈ, ਉਹ ਉੱਥੇ ਆ ਕੇ ਤੁਸੀਂ ਦੇਖ ਸਕਦੇ ਹੋ। ਅੱਜ ਦਾ ਜਿਹੜਾ ਈਵੈਂਟ ਆ, ਇਹ ਬੜਾ ਪਿਆਰਾ ਈਵੈਂਟ ਆ, ਬਹੁਤ ਹੀ ਵਧੀਆ ਈਵੈਂਟ ਆ। ਇਲਾਕੇ ਦੀ ਸਤਿਕਾਰਯੋਗ ਪਰਿਵਾਰ ਹੈ ਤੇਲੂ ਰਾਮ ਜੀ ਉਹਨਾਂ ਦਾ ਤੇ ਬੱਬੂ ਵੀਰ ਉਹਨਾਂ ਦਾ, ਜਿਨ੍ਹਾਂ ਨੇ ਇਹ ਐਫਰਟ ਹਰ ਸਾਲ ਆਪਣੀ ਮਾਤਾ ਦੀ ਯਾਦ ਦੇ ਵਿੱਚ ਕਰਦੇ ਨੇ। ਤੇ ਵਧੀਆ ਗੱਲ ਹੋਈ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਬੂਟੇ ਨੂੰ ਸੰਭਾਲਣ ਦੀ ਗੱਲ ਬਹੁਤ ਹੋਈ, ਤੇ ਸਾਡਾ ਮੇਰੇ ਖਿਆਲ 'ਚ ਅਖਲਾਕੀ ਤੌਰ ਤੇ ਇਹ ਫਰਜ਼ ਬਣਦਾ, ਜੇ ਅਸੀਂ ਇਦਾਂ ਦੇ ਕੰਮ ਕਰਾਂਗੇ ਤਾਂ ਹੀ ਸਾਡੇ ਬੱਚੇ ਸਿੱਖਣਗੇ। ਤੇ ਸਾਨੂੰ ਪਹਿਲਾਂ ਬੱਚਿਆਂ ਨੂੰ ਸਿੱਖਿਆ ਦੇਣ ਤੋਂ ਪਹਿਲਾਂ ਸਾਨੂੰ ਆਪਣੀ ਜੀਵਨ ਵੱਲ ਝਾਤੀ ਮਾਰਨ ਦੀ ਲੋੜ ਆ ਕਿ ਕੀ ਅਸੀਂ ਉਹ ਕੰਮ ਕਰਦੇ ਹਾਂ ਜਿਹੜੇ ਸਾਡੇ ਆਪਣੇ ਲਈ, ਸਮਾਜ ਲਈ ਚੰਗੇ ਨੇ। ਤੇ ਮੈਂ ਕੁੱਲ ਮਿਲਾ ਕੇ ਇਸ ਪ੍ਰੋਗਰਾਮ ਨੂੰ ਸਫਲਤਾ ਹੀ ਕਹੂੰਗਾ ਕਿ ਸਫਲ ਪ੍ਰੋਗਰਾਮ ਹੈ। ਲੋਕੀ ਬੜੇ ਪਿਆਰ ਨਾਲ ਡਿਸਕਸ ਕਰਕੇ ਬੜੀ ਸਲਾਹ ਨਾਲ ਬੂਟੇ ਲੈ ਕੇ ਜਾ ਰਹੇ ਨੇ, ਤੇ ਮੈਨੂੰ ਇਹ ਵੀ ਉਮੀਦ ਆ ਕਿ ਇੱਥੇ ਸਵਾਮੀ ਜੀ ਸ਼ੰਕਰਾਨੰਦ ਜੀ ਆਏ ਨੇ, ਉਹਨਾਂ ਦੀ ਸੰਗਤ ਕਾਫੀ ਆਈ ਆ। ਇਹਦਾ ਇੱਕ ਪੋਜ਼ਿਟਿਵ ਪੁਆਇੰਟ ਹੋਊਗਾ ਕਿ ਜਦੋਂ ਗੁਰੂ ਕਿਸੇ ਨੂੰ ਹੁਕਮ ਕਰਦਾ ਤਾਂ ਸ਼ਰਧਾਲੂ ਉਹਨੂੰ ਮੰਨਦਾ, ਆਮ ਬੰਦੇ ਦੀ ਗੱਲ ਦਾ ਉਨਾ ਅਸਰ ਨਹੀਂ ਹੁੰਦਾ। ਉਹਨਾਂ ਦਾ ਵੀ ਵੱਡਾ ਯੋਗਦਾਨ ਹੈ ਜੀ, ਉਹਨਾਂ ਨੇ ਆ ਕੇ ਇਸ ਪ੍ਰੋਗਰਾਮ ਨੂੰ ਸਫਲ ਬਣਾਇਆ।